ਸਰਦੀਆਂ ਆ ਗਈਆਂ ਨੇ, ਸਰਦੀਆਂ ਦੇ ਨਾਲ ਸਾਡੀ ਸਕਿਨ ਜਿਹੜੀ ਹੈ ਨਾ ਇੱਕਦਮ ਮੁਰਝਾ ਜਾਂਦੀ ਹੈ, ਸਕਿਨ ਤੇ ਖੁਸ਼ਕੀ ਹੋ ਜਾਂਦੀ ਹੈ, ਸਕਿਨ ਤੇ ਡਲਨੈਸ ਹੋ ਜਾਂਦੀ ਹੈ ਤੇ ਮੇਰੀਆਂ ਭੈਣਾਂ ਦੇ ਝੁਰੜੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ, ਸਕਿਨ ਇੱਕਦਮ ਰੁੱਖੀ ਸੁੱਖੀ ਤੇ ਬੇਜਾਨ ਹੋ ਜਾਂਦੀ ਹੈ। ਅੱਜ ਮੈਂ ਤੁਹਾਨੂੰ ਬਹੁਤ ਵਧੀਆ ਇੱਕ ਚੀਜ਼ ਦੱਸਦੀ ਹਾਂ ਇਸ ਫੇਸ਼ੀਅਲ ਨੂੰ। ਇਹ ਹੈਗੇ ਨੇ ਪੱਕੇ ਹੋਏ ਚਾਵਲ ਤੇ ਇਹਦੇ ਵਿੱਚ ਸਿਰਫ ਤਿੰਨ ਚੀਜ਼ਾਂ ਮਿਕਸ ਕਰਕੇ ਤੁਸੀਂ ਅਗਰ ਲਗਾਉਣੀਆਂ ਸ਼ੁਰੂ ਕਰ ਦਿੱਤੀਆਂ, ਤੁਹਾਡੀ ਸਕਿਨ ਤੇ ਰਿੰਕਲ ਵੀ ਠੀਕ ਹੋ ਜਾਣੇ ਨੇ, ਛਾਈਆਂ ਠੀਕ ਹੋ ਜਾਣੀਆਂ ਨੇ। ਜਿਹੜੀਆਂ ਝੁਰੜੀਆਂ ਪੈਂਦੀਆਂ ਪਈਆਂ ਨੇ, ਮੇਰੀਆਂ ਭੈਣਾਂ ਦੇ ਕਮੈਂਟ ਵੀ ਆਏ ਸੀਗੇ ਕਿ ਦੀਦੀ ਸਾਡੇ ਝੁਰੜੀਆਂ ਪੈ ਗਈਆਂ ਨੇ, ਤੇ ਇਹਨਾਂ ਝੁਰੜੀਆਂ ਦੀ ਰੋਕਥਾਮ ਇਹ ਵਾਲਾ ਫੇਸ ਪੈਕ ਕਰੇਗਾ। ਅਗਰ ਤੁਸੀਂ ਪੂਰੀ ਸਰਦੀ ਸਰਦੀ ਇਸ ਨੂੰ ਲਗਾ ਲੈਂਦੇ ਹੋ, ਇਹਦੇ ਨਾਲ ਫੇਸ਼ੀਅਲ ਵੀ ਕਰ ਲੈਂਦੇ ਹੋ ਤੇ ਇਹਨੂੰ ਮਾਸਕ ਦੀ ਤਰ੍ਹਾਂ ਲਗਾ ਕੇ ਵੀ ਰੱਖ ਸਕਦੇ ਹੋ, ਤੁਹਾਡੀ ਸਕਿਨ ਤੇ ਝੁਰੜੀਆਂ ਬਿਲਕੁਲ ਠੀਕ ਹੋ ਜਾਣਗੀਆਂ, ਤੁਹਾਡੀ ਸਕਿਨ ਇੱਕਦਮ ਚਮਕ ਦਮਕ ਵਾਲੀ ਹੋ ਜਾਵੇਗੀ। ਕਿਉਂਕਿ ਅਸੀਂ ਮਿਡ ਕਲਾਸ ਲੋਕ ਹਾਂ, ਮਿਡਲ ਕਲਾਸ ਲੋਕ ਵਾਲੇ ਅਸੀਂ ਮਹਿੰਗੀਆਂ ਮਹਿੰਗੀਆਂ ਕਰੀਮਾਂ, ਮਹਿੰਗੀਆਂ ਮਹਿੰਗੀਆਂ ਚੀਜ਼ਾਂ ਅਫੋਰਡ ਨਹੀਂ ਕਰ ਸਕਦੇ, ਤੇ ਇਹਦੇ ਨਾਲੋਂ ਚੰਗਾ ਹੈ ਘਰੇ ਹੀ ਆਪਣੇ ਕਿਚਨ ਵਿੱਚ ਕੁਝ ਚੀਜ਼ਾਂ ਇੱਦਾਂ ਦੀਆਂ ਪਈਆਂ ਹੁੰਦੀਆਂ ਨੇ ਜਿਹਨੂੰ ਇਸਤੇਮਾਲ ਕਰਕੇ ਸਾਡੀ ਸਕਿਨ ਜਿਹੜੀ ਇੱਕਦਮ ਬਿਊਟੀਫੁਲ ਤੇ ਇੱਕਦਮ ਗਲੋਇੰਗ ਹੋ ਸਕਦੀ ਹੈ। ਤੁਸੀਂ ਦੇਖ ਸਕਦੇ ਹੋ ਮੇਰੀ ਸਕਿਨ ਨੂੰ ਬਿਲਕੁਲ ਕੋਈ ਵੀ ਝੁਰੜੀ ਨਹੀਂ ਹੈਗੀ, ਕੋਈ ਦਾਗ ਨਹੀਂ, ਕੋਈ ਧੱਬਾ ਨਹੀਂ। ਇਹਨਾਂ ਚੀਜ਼ਾਂ ਕਰਕੇ ਹੀ ਮੇਰੀ ਸਕਿਨ ਜਿਹੜੀ ਇੱਕਦਮ ਚਮਕ ਰਹੀ ਹੈ ਔਰ ਮੇਰੀ ਸਕਿਨ ਤੇ ਕੋਈ ਵੀ ਦਾਗ ਨਹੀਂ, ਕੋਈ ਰਿੰਕਲ ਨਹੀਂ ਹੈਗਾ। 40 ਸਾਲ ਦੀ ਏਜ ਵਿੱਚ ਵੀ ਇੱਕਦਮ ਚਿਹਰਾ ਬਿਲਕੁਲ ਜਵਾਨ ਪਿਆ ਹੈ ਇਹਨਾਂ ਚੀਜ਼ਾਂ ਕਰਕੇ। ਚਲੋ ਜੀ, ਅੱਜ ਇਹ ਵਾਲੀ ਚੀਜ਼ ਜਿਹੜੀ ਮੈਂ ਸ਼ੇਅਰ ਕਰਨ ਲੱਗੀ ਹਾਂ, ਉਸ ਤੋਂ ਪਹਿਲਾਂ ਜਿਹੜੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਨੂੰ ਜ਼ਰੂਰ ਪ੍ਰੈਸ ਕਰਨਾ ਤੇ ਤਾਂ ਹੀ ਤੁਹਾਨੂੰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇਗੀ, ਤੇ ਐਦਾਂ ਦੇ ਵੀਡੀਓ ਦੇਖਣ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਤੇ
ਇਸ ਫੇਸ਼ੀਅਲ ਕਰੀਮ ਨੂੰ ਬਣਾਉਣ ਲਈ ਤੁਹਾਨੂੰ ਕੀ ਚਾਹੀਦੇ ਨੇ? ਪੱਕੇ ਹੋਏ ਚਾਵਲ, ਜਿਹੜੇ ਆਮ ਆਪਾਂ ਚਾਵਲ ਬਣਾਉਂਦੇ ਆ ਨਾ, ਬਿਨਾਂ ਨਮਕ ਤੋਂ ਤੁਹਾਨੂੰ ਚਾਵਲ ਚਾਹੀਦੇ ਨੇ। ਇਸ ਚਾਵਲਾਂ ਦੇ ਵਿੱਚ ਥੋੜ੍ਹਾ ਜਿਹਾ ਤੁਸੀਂ ਕੱਚਾ ਦੁੱਧ ਪਾ ਕੇ ਮਿਕਸੀ ਗ੍ਰੈਂਡ ਵਿੱਚ ਗ੍ਰੈਂਡ ਕਰਕੇ ਇਸ ਤਰੀਕੇ ਨਾਲ ਇਹਦੀ ਕਰੀਮ ਬਣਾ ਲੈਣੀ ਹੈ। ਜਿਹੜੇ ਚਾਵਲ ਹੁੰਦੇ ਨੇ ਸਾਡੀ ਸਕਿਨ ਨੂੰ ਬਹੁਤ ਬਰਾਈਟ ਕਰਦੇ ਨੇ, ਸਾਡੀ ਸਕਿਨ ਦੀਆਂ ਝੁਰੜੀਆਂ ਨੂੰ, ਸਾਡੀ ਸਕਿਨ ਦੀ ਲੂਜ਼ਪਨ ਨੂੰ ਖਤਮ ਕਰਦੇ ਨੇ ਅਤੇ ਸਕਿਨ ਵਿੱਚ ਚਮਕ ਲੈ ਕੇ ਆਉਂਦੇ ਨੇ। ਅਤੇ ਉਹਦੇ ਵਿੱਚ ਤੁਸੀਂ ਲੈਣਾ ਹੈ ਇੱਕ ਚਮਚ ਹਨੀ, ਯਾਨੀ ਕਿ ਸ਼ਹਿਦ। ਸ਼ਹਿਦ ਜਿਹੜਾ ਹੁੰਦਾ ਸਾਡੇ ਸਕਿਨ ਦੀ ਜਿਹੜੀ ਡਰਾਈਨੈਸ ਉਹਨੂੰ ਖਤਮ ਕਰਦਾ ਹੈ, ਸਕਿਨ ਨੂੰ ਇੱਕ ਚਮਕਦਾਰ ਅਤੇ ਗਲੋਇੰਗ ਬਣਾਉਂਦਾ ਹੈ, ਸਕਿਨ ਵਿੱਚ ਇੱਕ ਮੋਇਸਚਰਾਈਜ਼ਰ ਪੈਦਾ ਕਰਦਾ ਜਿਹੜਾ ਸਾਨੂੰ ਚਾਹੀਦਾ ਹੁੰਦਾ ਹੈ। ਅਤੇ ਇੱਕ ਚਮਚਾ ਲੈ ਲੈਣਾ ਤੁਸੀਂ ਐਲੋਵੀਰਾ ਜੈਲ, ਜਿਹੜੀ ਘਰ ਵਾਲੀ ਹੁੰਦੀ ਹੈ ਉਹ ਵੀ ਲੈ ਸਕਦੇ ਹੋ, ਜਿਹੜੀ ਬਾਜ਼ਾਰ ਵਾਲੀ ਹੁੰਦੀ ਉਹ ਵੀ ਤੁਸੀਂ ਇਹਦੇ ਵਿੱਚ ਲੈ ਸਕਦੇ ਹੋ। ਅਗਰ ਤੁਸੀਂ ਇਸ ਫੇਸ਼ੀਅਲ ਨੂੰ ਸਰਦੀ ਸਰਦੀ ਆਪਣੇ ਚਿਹਰੇ 'ਤੇ ਲਗਾਉਣਾ ਸ਼ੁਰੂ ਕਰਤਾ, ਤੁਹਾਡਾ ਚਿਹਰਾ ਬੇਦਾਗ ਹੋ ਜਾਵੇਗਾ, ਬਹੁਤ ਖੂਬਸੂਰਤ ਤੁਹਾਡੀ ਸਕਿਨ ਹੋਣੀ ਸ਼ੁਰੂ ਹੋ ਜਾਣੀ ਹੈ ਕੋਰੀਅਨ ਲੋਕਾਂ ਵਰਗੀ।
ਤੇ ਹਾਂਜੀ, ਤੁਸੀਂ ਦੇਖ ਲਿਆ ਕਿਸ ਤਰੀਕੇ ਨਾਲ ਇਹ ਵਾਲੀ ਕਰੀਮ ਬਣ ਕੇ ਰੈਡੀ ਹੋ ਗਈ ਹੈ। ਬਸ ਪੱਕੇ ਚਾਵਲ ਜਿਹੜੇ ਹੋਣੇ ਚਾਹੀਦੇ ਨੇ, ਆਪਣੇ ਘਰੇ ਆਮ ਚਾਵਲ ਬਣਦੇ ਆ, ਤੁਸੀਂ ਥੋੜੇ ਜਿਹੇ ਉਹਦੇ ਵਿੱਚ ਲੈ ਸਕਦੇ ਹੋ ਬਿਨਾਂ ਨਮਕ ਵਾਲੇ। ਤੇ ਜਦੋਂ ਵੀ ਇਸ ਫੇਸ਼ੀਅਲ ਨੂੰ ਕਰਨਾ, ਪਹਿਲਾਂ ਤੁਹਾਡੇ ਚਿਹਰੇ ਨੂੰ ਇੱਕਦਮ ਨਾ ਮਤਲਬ ਕਿ ਗਿੱਲਾ ਕਰ ਲੈਣਾ, ਚਾਹੇ ਪਾਣੀ ਨਾਲ ਕਰ ਲਓ, ਚਾਹੇ ਤੁਸੀਂ ਰੋਜ਼ ਵਾਟਰ ਦੇ ਨਾਲ ਕਰ ਲਓ। ਸੁੱਕੇ ਫੇਸ ਤੇ ਕਦੀ ਵੀ ਫੇਸ਼ੀਅਲ ਨਹੀਂ ਕਰਨਾ ਚਾਹੀਦਾ। ਤੁਹਾਨੂੰ ਚਿਹਰੇ ਤੇ ਥੋੜਾ ਜਿਹਾ ਮੋਇਸਚਰਾਈਜ਼ਰ ਜ਼ਰੂਰ ਲਗਾਉਣਾ ਚਾਹੀਦਾ, ਪਾਣੀ ਚਾਹੇ ਗੁਲਾਬ ਜਲ, ਠੀਕ ਹੈ। ਇਹਨਾਂ ਚੀਜ਼ਾਂ ਨੂੰ ਲਗਾ ਕੇ ਫਿਰ ਤੁਸੀਂ ਕੀ ਕਰਨਾ, ਇਸ ਕਰੀਮ ਨੂੰ, ਇਹ ਦੇਖੋ, ਇਸ ਕਰੀਮ ਨੂੰ ਇਸ ਤਰੀਕੇ ਨਾਲ ਤੁਸੀਂ ਲਗਾ ਕੇ ਆਪਣੇ ਚਿਹਰੇ ਤੇ, ਤੇ ਆਪਣੇ ਚਿਹਰੇ ਨੂੰ ਇੱਕਦਮ ਬਿਊਟੀਫੁਲ, ਇੱਕਦਮ ਗਲੋਇੰਗ ਤੇ ਇੱਕਦਮ ਚਮਕਦਾਰ ਬਣਾ ਸਕਦੇ ਹੋ। ਬਹੁਤ ਹੀ ਪਿਆਰਾ ਇਹ ਵਾਲਾ ਮਾਸਕ ਬਣ ਕੇ ਰੈਡੀ ਹੋ ਜਾਂਦਾ ਹੈ। ਪੱਕੇ ਚਾਵਲਾਂ ਦੇ ਵਿੱਚ ਹਨੀ ਜ਼ਰੂਰ ਪਾਣਾ ਹੈ ਔਰ ਜਿਹੜਾ ਐਲੋਵੀਰਾ ਜੈਲ ਉਹ ਵੀ ਤੁਸੀਂ ਜ਼ਰੂਰ ਪਾਣੀ ਇਹਦੇ ਵਿੱਚ, ਤੇ ਦੋ ਤਿੰਨ ਬੂੰਦਾਂ ਗਲਿਸਰੀਨ ਦੀਆਂ ਪਾਣੀਆਂ ਨੇ, ਕਿਉਂਕਿ ਸਰਦੀ ਦਾ ਰਾਜਾ ਹੈ ਇਹ ਵਾਲੀਆਂ ਚੀਜ਼ਾਂ। ਸਰਦੀ ਵਿੱਚ ਸਾਡੀ ਸਕਿਨ ਨੂੰ ਇੱਕਦਮ ਬਿਊਟੀਫੁਲ ਤੇ ਇੱਕਦਮ ਗਲੋਇੰਗ ਕਰ ਦਿੰਦੀਆਂ ਨੇ। ਤੁਹਾਡੀਆਂ ਝੁਰੜੀਆਂ ਜਿਹੜੀਆਂ ਨੇ ਬਿਲਕੁਲ ਹੀ ਠੀਕ ਹੋ ਜਾਣਗੀਆਂ ਔਰ ਜਿਨ੍ਹਾਂ ਭੈਣਾਂ ਦੇ ਪੈ ਗਈਆਂ ਨੇ ਉਹ ਵੀ ਠੀਕ ਹੋ ਜਾਣਗੀਆਂ। ਔਰ ਜਿਹੜੀਆਂ ਚਾਹੁੰਦੀਆਂ ਨੇ ਸਾਡੇ ਜਿਹੜੀਆਂ ਝੁਰੜੀਆਂ ਨਾ ਪੈਣ, ਸਾਡੀ ਸਕਿਨ ਇੱਕਦਮ ਸਾਫ਼ ਰਵੇ, ਕੋਈ ਰਿੰਕਲ ਨਾ ਪਵੇ, ਤੇ ਉਹ ਮੇਰੀਆਂ ਭੈਣਾਂ ਲਗਾਉਣਾ ਸ਼ੁਰੂ ਕਰ ਦੇਣ। ਇਹਦੇ ਨਾਲ ਰੰਗ ਵੀ ਗੋਰਾ ਹੁੰਦਾ ਹੈ। ਜਿਨ੍ਹਾਂ ਦਾ ਸਾਵਲਾ ਹੋ ਚੁੱਕਿਆ ਹੈ ਨਾ, ਧੁੱਪ ਦੇ ਕਰਕੇ ਟੈਨਿੰਗ ਆ ਚੁੱਕੀ ਹੈ, ਤੇ ਇਹਦੇ ਨਾਲ ਤੁਹਾਡਾ ਰੰਗ ਵੀ ਜਿਹੜਾ ਹੈ ਨਾ ਸਾਫ਼ ਹੋ ਜਾਵੇਗਾ, ਇੱਕਦਮ ਗੋਰਾ ਚਿੱਟਾ ਹੋ ਜਾਵੇਗਾ। ਤੇ ਕਿਸੇ ਵੀ ਏਜ ਵਿੱਚ ਲੜਕੀਆਂ ਲੜਕੇ ਦੋਨੇ ਹੀ ਕਰ ਸਕਦੇ ਨੇ। ਇਹ ਨਹੀਂ ਹੈਗਾ ਕਿ ਵੀ ਮਤਲਬ ਕਿ ਲੇਡੀਜ਼ ਨੇ ਹੀ ਕਰਨਾ ਹੈ, ਲੜਕੀਆਂ ਲੜਕੇ ਦੋਨੋਂ ਲੜਕੇ ਵੀ ਕਰ ਸਕਦੇ ਨੇ। ਲੜਕਿਆਂ ਨੂੰ ਵੀ ਸ਼ੌਂਕ ਹੁੰਦਾ ਸਕਿਨ ਨੂੰ ਗੋਰਾ ਚਿੱਟਾ ਰੱਖਣਾ। ਕਈਆਂ ਦੇ ਪਿੰਪਲ ਹੁੰਦੇ ਨੇ, ਪਿੰਪਲਾਂ ਕਰਕੇ ਦਾਗ ਪੈ ਗਏ ਹੁੰਦੇ ਨੇ, ਜਾਂ ਸਾਡੀ ਸਕਿਨ ਜਿਹੜੀ ਬਹੁਤ ਹੀ ਡਰਾਈ ਹੋ ਜਾਂਦੀ ਹੈ, ਤੇ ਇਹਨਾਂ ਚੀਜ਼ਾਂ ਨੂੰ ਲਗਾ ਕੇ ਤੁਸੀਂ ਆਪਣੀ ਸਕਿਨ ਨੂੰ ਇੱਕਦਮ ਬਿਊਟੀਫੁਲ ਬਣਾ ਸਕਦੇ ਹੋ, ਠੀਕ ਹੈ। ਇਹ ਜਿਹੜਾ ਹੁੰਦਾ ਨੈਚੁਰਲ ਜਿਹੜਾ ਮੋਇਸਚਰਾਈਜ਼ਰ ਹੈ ਨਾ, ਉਹ ਪੈਦਾ ਕਰਦੀਆਂ ਨੇ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ, ਕਿਉਂਕਿ ਜਦੋਂ ਸਾਡੀ ਸਕਿਨ ਰੁੱਖੀ ਸੁੱਖੀ ਹੋ ਜਾਂਦੀ ਹੈ ਨਾ, ਉਸ ਟਾਈਮ ਹੀ ਸਾਡੇ ਰਿੰਕਲ ਆਉਣੇ ਸ਼ੁਰੂ ਹੋ ਜਾਂਦੇ ਨੇ, ਉਸ ਟਾਈਮ ਹੀ ਸਾਡੇ ਛਾਈਆਂ ਪੈਂਦੀਆਂ ਨੇ, ਉਸ ਟਾਈਮ ਸਾਡੇ ਦਾਗ ਧੱਬੇ ਪੈਂਦੇ ਨੇ, ਉਸ ਟਾਈਮ ਹੀ ਸਾਡਾ ਜਿਹੜਾ ਰੰਗ ਹੈ ਨਾ ਪਹਿਲਾਂ ਨਾਲੋਂ ਬਲੈਕ ਹੋਣਾ ਸ਼ੁਰੂ ਹੋ ਜਾਂਦਾ, ਡਾਰਕ ਹੋਣਾ ਸ਼ੁਰੂ ਹੋ ਜਾਂਦਾ, ਪੱਕਾ ਪੱਕਾ ਸਾਵਲਾ ਰੰਗ ਜਿਹਨੂੰ ਕਹਿੰਦੇ ਆ ਨਾ, ਉਹ ਹੋ ਜਾਂਦਾ ਸ਼ੁਰੂ। ਤੇ ਮੇਰੀਆਂ ਭੈਣਾਂ ਚਾਹੁੰਦੀਆਂ ਨੇ ਕਿ ਸਾਡੇ ਝੁਰੜੀਆਂ ਨਾ ਪੈਣ। ਇਸ ਤਰੀਕੇ ਨਾਲ ਤੁਸੀਂ ਪੱਕੇ ਹੋਏ ਚਾਵਲ ਲੈਣੇ ਨੇ, ਮਿਕਸੀ ਗ੍ਰਾਈਂਡਰ ਵਿੱਚ ਥੋੜ੍ਹਾ ਜਿਹਾ ਦੁੱਧ ਪਾ ਕੇ ਇਸ ਤਰੀਕੇ ਨਾਲ ਕਰੀਮ ਬਣਾ ਕੇ ਤੇ ਇਹ ਚੀਜ਼ਾਂ ਜਿਹੜੀਆਂ ਮੈਂ ਦੱਸੀਆਂ ਨੇ ਪਾ ਕੇ ਤੁਸੀਂ ਇਹਨੂੰ ਸਟੋਰ ਕਰਕੇ ਵੀ 3 ਤੋਂ 4 ਦਿਨ ਵਾਸਤੇ ਆਪਣੇ ਫਰਿੱਜ ਦੇ ਵਿੱਚ ਰੱਖ ਸਕਦੇ ਹੋ, ਤਾਂ ਜੋ ਤੁਹਾਨੂੰ ਰੋਜ਼ ਬਣਾਉਣ ਦਾ ਝੰਜਟ ਨਾ ਪਵੇ। ਇਸ ਤਰੀਕੇ ਨਾਲ ਤੁਸੀਂ ਕੱਢੀ ਕਰੀਮ ਤੇ ਆਪਣੇ ਫੇਸ ਤੇ 10 ਮਿੰਟ ਲਗਾ ਕੇ ਮਸਾਜ ਕਰਕੇ ਫਿਰ 10 ਮਿੰਟ ਇਹ ਵਾਲਾ ਫੇਸ ਮਾਸਕ ਜਿਹੜਾ ਤੁਸੀਂ ਲਗਾ ਕੇ ਆਪਣੇ ਚਿਹਰੇ ਤੇ ਰੱਖ ਲੈਣਾ, ਯਾਨੀ ਕਿ 20 ਮਿੰਟ ਆਪਣੇ ਚਿਹਰੇ ਤੇ ਇਹ ਚੀਜ਼ ਲੱਗੀ ਰਹਿਣੀ ਚਾਹੀਦੀ ਹੈ, ਤਾਂ ਜੋ ਪੂਰੇ ਤਰੀਕੇ ਨਾਲ ਅਸਰ ਹੋਵੇ ਸਾਡੇ ਚਿਹਰੇ ਤੇ। ਔਰ ਚਿਹਰਾ ਜਿਹੜਾ ਬਿਲਕੁਲ ਤੁਸੀਂ ਦੇਖ ਸਕਦੇ ਹੋ, ਗਰਦਨ ਦਾ ਕਲਰ ਔਰ ਸਕਿਨ ਦਾ ਕਲਰ ਤੁਸੀਂ ਦੇਖ ਲਓ, ਹੁਣੇ ਨਾਲ ਹੀ ਦੇਖ ਲਓ। ਦੇਖੋ, ਹਜੇ ਮੈਨੂੰ 5 ਮਿੰਟ ਵੀ ਨਹੀਂ ਹੋਏ ਮਸਾਜ ਕਰਦੀ ਨੂੰ। ਆਹ ਦੇਖੋ, ਤੁਸੀਂ ਦੇਖਿਆ, ਗਲੋ ਦੇਖੋ ਕਿੰਨਾ ਆਇਆ ਹੈ ਤੇ ਗਰਦਨ ਦਾ ਔਰ ਚਿਹਰੇ ਦਾ ਕਲਰ ਤੁਸੀਂ ਖੁਦ ਦੇਖ ਸਕਦੇ ਹੋ। ਲਾਈਵ ਪ੍ਰੂਫ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਬਹੁਤ ਹੀ ਵਧੀਆ ਇਹ ਵਾਲਾ ਮਾਸਕ ਹੈ ਚਾਵਲਾਂ ਦਾ ਔਰ ਇਸ ਤਰੀਕੇ ਨਾਲ ਤੁਸੀਂ ਇਸ ਨੂੰ ਕਰਨਾ ਹੈ। ਤੁਸੀਂ ਆਪਣੀ ਗਰਦਨ ਤੇ ਵੀ, ਨਹਾਉਣ ਵੇਲੇ ਤੁਸੀਂ ਆਪਣੀ ਗਰਦਨ ਤੇ ਕਰ ਲਓ, ਹੱਥਾਂ ਤੇ ਕਰ ਲਓ, ਬਾਹਾਂ ਤੇ ਕਰ ਲਓ, ਜਿੱਦਾਂ ਮਰਜ਼ੀ ਤੁਸੀਂ ਇਸ ਫੇਸ਼ੀਅਲ ਨੂੰ ਕਰਕੇ ਆਪਣੀ ਸਕਿਨ ਨੂੰ ਇੱਕਦਮ ਗੋਰਾ ਚਿੱਟਾ ਤੇ ਇੱਕਦਮ ਮੁਲਾਇਮ ਬਣਾ ਸਕਦੇ ਹੋ। ਹਾਂਜੀ, 10 ਤੋਂ 20 ਮਿੰਟ ਮੈਂ ਆਪਣੇ ਚਿਹਰੇ ਤੇ ਲਗਾ ਕੇ ਰੱਖਿਆ ਹੈ, ਮਸਾਜ ਕਰਕੇ ਫੇਸ ਨੂੰ ਵਾਸ਼ ਕਰ ਲਿਆ ਸਿੰਪਲ ਪਾਣੀ ਦੇ ਨਾਲ। ਤੁਸੀਂ ਦੇਖ ਸਕਦੇ ਹੋ, ਬਿਲਕੁਲ ਹੀ ਮੇਰਾ ਚਿਹਰਾ ਬਿਲਕੁਲ ਸਾਫ਼ ਤੇ ਬਿਲਕੁਲ ਗਲੋਇੰਗ ਹੋ ਚੁੱਕਾ ਹੈ। ਤੁਸੀਂ ਦੇਖ ਸਕਦੇ ਹੋ ਗਰਦਨ ਦਾ ਕਲਰ ਔਰ ਚਿਹਰੇ ਦਾ ਕਲਰ ਤੁਸੀਂ ਦੇਖ ਲਓ, ਲਾਈਵ ਪ੍ਰੂਫ ਤੁਸੀਂ ਦੇਖ ਸਕਦੇ ਹੋ ਗਰਦਨ ਦਾ ਕਲਰ ਕਿੱਦਾਂ ਲੱਗ ਰਿਹਾ ਹੈ ਔਰ ਚਿਹਰੇ ਦਾ ਕਲਰ ਦੇਖ ਲਓ ਕਿੰਨਾ ਸਾਫ਼, ਕਿੰਨਾ ਬ੍ਰਾਈਟ ਲੱਗ ਰਿਹਾ ਹੈ ਤੇ ਕਿੰਨਾ ਮਤਲਬ ਕਿ ਨੀਟ ਲੱਗ ਰਿਹਾ ਹੈ। ਇਸ ਤਰੀਕੇ ਨਾਲ ਤੁਸੀਂ ਵੀ ਇਸ ਫੇਸ਼ੀਅਲ ਨੂੰ ਕਰਕੇ ਆਪਣੀ ਸਕਿਨ ਨੂੰ ਨਾ ਚਮਕਦਾਰ ਬਣਾ ਸਕਦੇ ਹੋ। ਆਪਣੇ ਲਈ ਤੁਸੀਂ ਡੇਲੀ 10-20 ਮਿੰਟ ਕੱਢ ਸਕਦੇ ਹੋ, ਠੀਕ ਹੈ। ਅਗਰ ਆਪਾਂ ਆਪਣੇ ਪਰਿਵਾਰ ਲਈ ਟਾਈਮ ਕੱਢਦੇ ਹਾਂ ਤੇ ਆਪਣੇ ਲਈ ਵੀ ਸਾਨੂੰ ਕੱਢਣਾ ਬਹੁਤ ਜ਼ਰੂਰੀ ਹੈ, ਤਾਂ ਜੋ ਤੁਹਾਡੀ ਸਕਿਨ ਜਿਹੜੀ ਇੱਕਦਮ ਖੂਬਸੂਰਤ ਤੇ ਇੱਕਦਮ ਬ੍ਰਾਈਟ ਰਵੇ। ਤੇ ਤੁਸੀਂ ਦੇਖ ਸਕਦੇ ਹੋ ਬਿਲਕੁਲ ਵੀ ਚਿਹਰੇ ਤੇ ਕਿੰਨਾ ਨਿਖਾਰ ਆ ਚੁੱਕਾ ਹੈ। ਤੁਸੀਂ ਦੇਖ ਲਓ, ਕੋਈ ਕਰੀਮ ਨਹੀਂ ਲਗਾਈ, ਕੋਈ ਕੁਛ ਨਹੀਂ ਲਗਾਇਆ, ਸਿੰਪਲ ਪਾਣੀ ਦੇ ਨਾਲ ਸਿਰਫ ਵਾਸ਼ ਕਰਕੇ ਹੀ ਤੁਹਾਡੇ ਸਾਹਮਣੇ ਹੀ ਮੈਂ ਚਿਹਰਾ ਆਪਣਾ ਸਾਫ਼ ਕਰ ਰਹੀ ਹਾਂ ਤੇ ਤੁਸੀਂ ਦੇਖ ਸਕਦੇ ਹੋ ਚਿਹਰਾ ਬਿਲਕੁਲ ਸਾਫ਼ ਸੁਥਰਾ ਹੋ ਗਿਆ ਹੈ। ਤੇ ਐਦਾਂ ਦੇ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਅਗਰ ਵੀਡੀਓ ਥੋੜੀ ਜਿਹੀ ਵੀ ਚੰਗੀ ਲੱਗੀ ਹੈ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਔਰ ਇਸੇ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਇਸ ਚੈਨਲ ਨਾਲ ਬਣੇ ਰਹਿਣਾ ਤੁਸੀਂ। ਤੇ ਡੇਲੀ ਆਪਣਾ ਤੁਹਾਨੂੰ ਬਹੁਤ ਸੋਹਣੇ ਸੋਹਣੇ ਟਿਪਸ ਦੱਸਦੇ ਆ ਤੁਹਾਡੀ ਸਕਿਨ ਕੇਅਰ ਲਈ। ਖਾਸ ਕਰਕੇ ਸਰਦੀਆਂ ਵਿੱਚ ਸਾਨੂੰ ਬਹੁਤ ਕੇਅਰ ਕਰਨ ਦੀ ਜ਼ਰੂਰਤ ਹੁੰਦੀ ਹੈ। ਸਾਡੀ ਸਕਿਨ ਜਿਹੜੀ ਇੱਕਦਮ ਰੁੱਖੀ ਸੁੱਖੀ ਹੋ ਜਾਂਦੀ ਹੈ ਤੇ ਇਹਦੇ ਕਰਕੇ ਆਪਣੀ ਸਕਿਨ ਦੇ ਵਿੱਚ ਜਾਨ ਜਿਹੀ ਨਹੀਂ ਰਹਿੰਦੀ, ਸਕਿਨ ਤੇ ਚਮਕ ਨਹੀਂ ਰਹਿੰਦੀ। ਤੇ ਤੁਹਾਨੂੰ ਇਦਾਂ ਦੇ ਜਿਹੜੇ ਆਪਾਂ ਹੋਮਮੇਡ ਰੈਮਡੀਆਂ ਦੱਸ ਕੇ ਤੁਹਾਡੇ ਨਾਲ ਸ਼ੇਅਰ ਕਰਕੇ ਤੇ ਤੁਹਾਡੀ ਸਕਿਨ ਨੂੰ ਇੱਕਦਮ ਬਿਊਟੀਫੁਲ ਗਲੋ ਦੇਣਾ ਚਾਹੁੰਦੇ ਆ ਔਰ ਸੋਹਣੀ ਤੇ ਇੱਕਦਮ ਖੂਬਸੂਰਤ ਰੱਖਣਾ ਚਾਹੁੰਦੇ ਆ। ਤੇ ਚਲੋ ਜੀ, ਫਿਰ ਮਿਲਦੇ ਆ ਕੋਈ ਨਵੀਂ ਵੀਡੀਓ ਦੇ ਨਾਲ, ਕੋਈ ਵਧੀਆ ਜਿਹੀ ਲੈ ਕੇ ਆਉਂਦੇ ਤੁਹਾਡੇ ਲਈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਲਾਈਕ ਕਰ ਦੇਣਾ। ਚਲੋ ਜੀ, ਬਾਏ ਬਾਏ।